ਅੱਜ ਆਪਾਂ ਜਾ ਰਹੇ ਹਾਂ ਪੱਟੀ ਸ਼ਹਿਰ ਤੋਂ ਅੱਗੇ ਆ ਪਿੰਡ ਦਿਆਲ ਰਾਜਪੂਤਾਂ। ਤੇ ਆਪਣੇ ਨਾਲ ਗੱਲਬਾਤ ਹੋਈ ਸੀ, ਇਹਨਾਂ ਨੇ ਨਾ ਨਵਾਂ ਏਸੀ ਲਿਆ ਹੈ। ਹੁਣ ਆਪਾਂ ਪੱਟੀ ਵਾਲੇ ਮੋੜ ਨੂੰ ਜਾ ਰਹੇ ਹੈਗੇ ਆ ਤੇ ਇੱਧਰਲੇ ਬੰਨੇ ਤਕਰੀਬਨ 40 ਕੁ ਕਿਲੋਮੀਟਰ ਦੇ ਕਰੀਬ ਜਿਹੜੀ ਲੋਕੇਸ਼ਨ ਆਪਾਂ ਨੂੰ ਭੇਜੀ ਆ, ਸ਼ਾਇਦ ਡਾਈਕਨ ਦਾ ਇਨਵਰਟਰ ਏਸੀ ਲਿਆ ਹੈ, ਉਹਦੀ ਆਪਾਂ ਫਿਟਿੰਗ ਕਰਨ ਵਾਸਤੇ ਜਾ ਰਹੇ ਆ। ਕਾਫੀ ਦਿਨ ਦੀ ਗੱਲਬਾਤ ਹੋ ਰਹੀ ਸੀ ਤੇ ਹੁਣ ਵੀ ਇਹਨਾਂ ਨੇ ਏਸੀ ਲੈ ਕੇ ਤੇ ਆਪਾਂ ਨੂੰ ਕਿਹਾ ਵੀ ਅਸੀਂ ਏਸੀ ਤੁਹਾਡੇ ਕੋਲੋਂ ਹੀ ਲਵਾਉਣਾ ਹੈਗਾ। ਪਹਿਲਾਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਾਂ ਨੂੰ ਇੰਨਾ ਮਾਣ ਸਨਮਾਨ ਬਖਸ਼ਿਆ, ਆਪਣੇ ਤੋਂ ਏਸੀ ਲਗਵਾਉਣ ਲੱਗੇ ਆ। ਬਾਕੀ ਅੰਡਰਗਰਾਉਂਡ ਪਾਈਪ ਪਈ ਹੋਈ ਆ, ਫੋਟੋ ਇਹਨਾਂ ਨੇ ਭੇਜੀ ਸੀਗੀ ਤੇ ਪਾਈਪ ਦੀ ਵੀ ਮੈਨੂੰ ਲੱਗਦਾ ਕੋਈ ਸੈਟਿੰਗ ਕਰਨੀ ਪਵੇਗੀ। ਬਾਕੀ ਜਾ ਕੇ ਦੇਖਦੇ ਆ ਕਿ ਉਸ ਪਾਈਪ ਦੇ ਵਿੱਚ ਇਹਦੀ ਏਸੀ ਦੀ ਫਿਟਿੰਗ ਆਉਂਦੀ ਆ ਜਾਂ ਫਿਰ ਆਪਾਂ ਨੂੰ ਕੋਈ ਓਪਨ ਪਾਈਪ ਪਾਉਣੀ ਪਵੇਗੀ, ਇਹ ਜਾਏ ਪਤਾ ਲੱਗਦਾ। ਬਣੇ ਰਿਹੋ ਜੀ ਆਪਣੇ ਇਸ ਵਲੌਗ ਦੇ ਨਾਲ, ਮਿਲਦੇ ਆ ਤੁਹਾਨੂੰ ਪੱਟੀ ਵਾਲੇ ਪਿੰਡਾਂ ਦੇ ਵਿੱਚ ਦੀ ਹੁੰਦੇ ਪਿੰਡ ਦਿਆਲ ਰਾਜਪੂਤਾਂ।
ਇਹ ਆ ਪਿੰਡ ਸੰਗਵਾਂ ਤੇ ਇੱਥੋਂ ਆਪਾਂ ਪੱਟੀ ਸ਼ਹਿਰ ਨੂੰ ਐਂਟਰ ਕਰ ਜਾਵਾਂਗੇ। ਤੇ ਇੱਥੇ ਵੀਰ ਜੀ ਹੁਣੀ ਪਹਿਲਾਂ ਇੱਥੇ ਕਿਤੇ ਕੰਮ ਆਏ ਹੋਏ ਸੀ ਤੇ ਆਪਣੀ ਇੱਥੇ ਵੇਟ ਕਰਦੇ ਪਏ ਆ ਤੇ ਹੁਣ ਇਕੱਠੇ ਆਪਾਂ ਇਹਨਾਂ ਦੇ ਪਿੰਡ ਨੂੰ ਜਾਂਦੇ ਆ।
ਸਤਿ ਸ਼੍ਰੀ ਅਕਾਲ ਵੀਰ ਜੀ, ਕਿਵੇਂ ਹੋ? ਠੀਕ ਠਾਕ ਹੋ? ਕੀ ਹਾਲ ਭਾਜੀ?
ਚੱਲੀਏ?
ਚਲੋ ਵੀਰ ਜੀ।
ਉਹ ਥੋੜਾ ਸਿਸਟਮ ਕਰਕੇ ਤੁਹਾਨੂੰ ਮੈਂ ਤੁਹਾਡੀ ਵੇਟ ਕੀਤੀ ਬਹੁਤ। ਚਲੋ, ਅਸੀਂ ਗਾੜੀ ਗਾੜੀ ਚੱਲਦੇ।
ਆ ਵੀਰ ਜੀ ਆਪਣੇ ਨਾਲ ਨਾਲ ਜਾ ਰਹੇ ਆ ਤੇ ਆਪਾਂ ਨੂੰ ਪਿੰਡ ਦਾ ਤਾਂ ਨਹੀਂ ਪਤਾ ਹੈਗਾ, ਪਰ ਆਪਾਂ ਨੂੰ ਇਹ ਨਾਲ, ਆਪਾਂ ਇਹਨਾਂ ਨੂੰ ਫੋਲੋ ਕਰਦੇ ਹੋਏ ਲੱਗੇ ਜਾਵਾਂਗੇ। ਇਹ ਜਿਹੜੀ ਇਹ ਪੱਟੀ ਨੂੰ ਸੜਕ ਜਾਂਦੀ ਸੰਗਵਾਂ ਤੋਂ ਇਸੇ ਸਾਈਡ ਤੋਂ, ਤੇ ਇੱਥੋਂ ਤਕਰੀਬਨ ਸ਼ਾਇਦ ਪੱਟੀ ਤੋਂ ਤਕਰੀਬਨ 8-10 ਕਿਲੋਮੀਟਰ ਦੂਰ ਇਹਨਾਂ ਦਾ ਪਿੰਡ ਹੈਗਾ। ਇੱਧਰਲੇ ਬੰਨੇ ਪੱਟੀ ਸ਼ਹਿਰ ਤੋਂ ਜਦੋਂ ਇਹਨਾਂ ਦੇ ਪਿੰਡ ਨੂੰ ਆਪਾਂ ਨਿਕਲੇ ਤੇ ਟ੍ਰੈਫਿਕ ਨੇ ਬਹੁਤ ਜ਼ਿਆਦਾ ਬੁਰਾ ਹਾਲ ਕਰ ਦਿੱਤਾ। ਤੇ ਟ੍ਰੈਫਿਕ ਜ਼ਿਆਦਾ ਹੋਣ ਦਾ ਕਾਰਨ ਇਹ ਹੈ ਕਿ ਵੀ ਜਿਹੜੀ ਆ ਸ਼ੈਲਰਾਂ ਦੇ ਵਿੱਚ ਟਰੱਕ ਭਰ ਭਰ ਕੇ ਜਾਂਦੇ ਕਣਕ ਦੇ, ਜਿੱਥੇ ਕਿਤੇ ਹਰ ਕੋਈ ਜਗ੍ਹਾ ਭੀੜ ਇਹਨਾਂ ਦਿਨਾਂ ਦੇ ਵਿੱਚ ਇਸੇ ਕਰਕੇ ਹੁੰਦੀ ਆ, ਕਿਉਂਕਿ ਟਰੱਕਾਂ ਦਾ ਨੰਬਰ ਛੇਤੀ ਆਉਂਦਾ ਨਹੀਂ, ਸ਼ੈਲਰਾਂ ਦੇ ਵਿੱਚ, ਗੋਦਾਮਾਂ ਦੇ ਵਿੱਚ ਕਣਕ ਛੇਤੀ ਉਤਰਦੀ ਨਹੀਂ ਹੈਗੀ।
ਇਸ ਰੂਮ ਦੇ ਵਿੱਚ ਏਸੀ ਲੱਗਣਾ ਤੇ ਪਾਈਪ ਪਈ ਹੋਈ ਅੰਡਰਗਰਾਉਂਡ। ਅੰਡਰਗਰਾਉਂਡ ਪਾਈਪ ਬੈੱਡ ਤਾਂ ਇਸ ਸਾਈਡ ਤੇ ਹੈਗਾ ਤੇ ਜਿਹੜੀ ਸਾਰੀ ਪਾਈਪ ਹੈ ਉਹ ਦਰਵਾਜ਼ੇ ਵਾਲੀ ਸਾਈਡ ਨੂੰ, ਜੇ ਆਪਾਂ ਏਸੀ ਲਾਉਣੇ ਤੇ ਦਰਵਾਜ਼ੇ ਵਾਲੀ ਸਾਈਡ ਨੂੰ ਜਾ ਰਿਹਾ ਹੈਗਾ। ਬਾਕੀ ਕੋਈ ਗੱਲ ਨਹੀਂ, ਆਪਾਂ ਕੋਸ਼ਿਸ਼ ਕਰਦੇ ਹਾਂ ਇਹਨੂੰ ਖਿੱਚ ਖੁੱਚ ਕੇ ਜੇ ਪਾਈਪ ਦੂਜੇ ਬੰਨੇ ਚਲੀ ਜਾਵੇ, ਬੈੱਡ ਵਾਲੀ ਸਾਈਡ ਤੇ ਜਿੰਨਾ ਵੀ ਏਸੀ ਆ ਜਾਵੇ ਤੇ ਚੰਗੀ ਗੱਲ ਹੈਗਾ। ਤੇ ਹੁਣ ਇਹ ਏਸੀ ਦੀਆਂ ਪਾਈਪਾਂ ਦੇ ਵਿੱਚੋਂ ਵੀ ਪਾਣੀ ਵੀ ਇੰਨਾ ਜ਼ਿਆਦਾ ਟਪਕ ਰਿਹਾ ਹੈਗਾ ਤੇ ਜਿਹੜਾ ਕਿ ਖਤਰੇ ਦੀ ਘੰਟੀ ਸੰਕੇਤ ਕਰਦਾ। ਝਰੀ ਆਪਾਂ ਇਹਦੀ ਸੈੱਟ ਕਰ ਲਈ ਆ ਤੇ ਹੁਣ ਪਾਈਪਾਂ ਦੇ ਵਿੱਚ ਜਿਹੜਾ ਪਾਣੀ ਆ ਉਹਨਾਂ ਨੂੰ ਇੱਕ ਵਾਰੀ ਕੱਢਦੇ ਗਏ ਆ, ਕਿਉਂਕਿ ਇਹ ਪਾਣੀ ਜਿਹੜਾ ਨਾ ਬਹੁਤ ਜ਼ਿਆਦਾ ਦਿੱਕਤ ਕਰਦਾ ਹੁੰਦਾ।
ਪਾਣੀ ਨਾਲ ਭਰੀਆਂ ਪਈਆਂ ਪਾਈਪਾਂ।
ਪਾਣੀ ਦਾ ਬਹਾਨਾ ਨਹੀਂ ਹੁੰਦਾ।
ਪਾਣੀ ਦਾ ਕੀ?
ਪਾਣੀ ਆਉਂਦਾ ਨਹੀਂ, ਸਿੱਧਾ ਹੀ ਨੌਸ਼ਹਿਰੇ।
ਉਹ ਰੋਡ ਸਿੱਧਾ
ਉਹ ਨਵਾਂ ਰੋਡ ਬਣਿਆ।
ਪਾਈਪ ਬਿਲਕੁਲ ਸਿੱਧੀ ਛੱਡ ਦਿੱਤੀ ਆ। ਇਹਦੇ ਵਿੱਚੋਂ ਜਿੰਨੀ ਮਰਜ਼ੀ ਆਪਾਂ ਟੇਪ ਲਾ ਲਈਏ ਜਾਂ ਤਾਂ ਪੰਚ ਹੋਈ ਹੋਵੇ, ਪਾਣੀ ਸਿੱਧਾ ਇਹਦੇ ਵਿੱਚ ਦੀ ਜਾ ਜਾ ਕੇ ਤੇ ਪਾਈਪਾਂ ਦੇ ਵਿੱਚ ਪਾਣੀ ਗਿਆ।
ਇਹ ਹੁਣ ਏਸੀ ਆ, ਆਊਟਡੋਰ ਪਿਆ ਆ, ਇਨਵਰਟਰ ਮਾਡਲ ਹੈ। ਪਾਈਪ ਵੀ ਨਹੀਂ ਆਈ, ਤਾਰ ਵੀ ਨਹੀਂ ਆਈ। ਪਾਈਪ ਤਾਂ ਇਹ ਯੂਜ਼ ਕਰਦੇ ਆ, ਤਾਰ ਆਪਾਂ ਲੈ ਕੇ ਆਏ ਆ, ਉਹ ਲਾ ਲਵਾਂਗੇ।
ਹੁਣ ਆਪਾਂ ਇਨਡੋਰ ਸ਼ੀਟ ਲੈਵਲ ਕਰਕੇ ਲਗਾ ਰਹੇ ਹੈਗੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਆ ਝਰੀ ਆਪਾਂ ਪਹਿਲਾਂ ਸੈੱਟ ਕਰ ਲਈ ਹੈਗੀ, ਥੋੜ੍ਹਾ ਜਿਹਾ ਏਸੀ ਆਪਣਾ ਹੋਰ ਪਰੇ ਨੂੰ ਚਲਾ ਗਿਆ ਬੈੱਡ ਵਾਲੀ ਸਾਈਡ ਨੂੰ, ਕਿਉਂਕਿ ਜੇ ਆਪਾਂ ਪਾਈਪ ਨਵੀਂ ਪਾ ਕੇ ਲਾਉਂਦੇ ਤੇ ਅੰਡਰਗਰਾਊਂਡ ਵਾਲਾ ਸਿਸਟਮ ਰਹਿ ਨਹੀਂ ਸੀ ਜਾਣਾ ਤੇ ਬਾਕੀ ਖਰਚਾ ਵੀ ਜ਼ਿਆਦਾ ਹੋ ਜਾਣਾ ਸੀ। ਤੇ ਆਪਾਂ ਕੋਸ਼ਿਸ਼ ਕੀਤੀ ਵੀ ਚਲੋ ਹੁਣ ਇਹਨਾਂ ਪਾਈਪਾਂ ਦੇ ਵਿੱਚ ਹੀ ਏਸੀ ਦੀ ਫਿਟਿੰਗ ਕਰ ਦਿੰਦੇ ਆ।
ਸੋਚ
ਇਨਡੋਰ ਸ਼ੀਟ ਲੱਗ ਗਈ ਹੈ, ਪੂਰਾ ਲੈਵਲ ਵੀ ਓਕੇ ਗਾ। ਹੁਣ ਜਿਹੜੀ ਆਊਟਡੋਰ ਦੀ ਤਾਰ ਹੈ, ਉਹਨੂੰ ਵੀ ਆਪਾਂ ਉੱਪਰ ਹੀ ਖਿੱਚ ਲਿਆ ਗਿਆ ਤੇ ਇਨਡੋਰ ਦੀ ਤਾਰ ਆਪਾਂ ਬਾਅਦ ਦੇ ਵਿੱਚ ਕੱਸ ਲਵਾਂਗੇ। ਤੇ ਇੱਧਰਲੇ ਬੰਨੇ ਜਿਹੜੀ ਪਾਈਪ ਸੀ, ਐਕਸਟਰਾ ਪਾਈਪ, ਉਹਨੂੰ ਆਪਾਂ ਟਿਊਬ ਕਟਰ ਦੇ ਨਾਲ ਕੱਟ ਕੇ ਤੇ ਬਾਕੀ ਰਹਿ ਗਿਆ ਕੰਮ ਫਲੇਅਰਾਂ ਦਾ। ਤੇ ਫਲੇਅਰ ਵੀ ਆਪਾਂ ਪੂਰੇ ਮਿਣ ਕੇ ਤੇ ਫਲੇਅਰ ਬਣ ਚੁੱਕੇ ਨੇ। ਤੁਸੀਂ ਹੁਣ ਦੇਖੋ ਵੀ ਫਲੇਅਰ ਕਿੰਨੇ ਜ਼ਿਆਦਾ ਜ਼ਬਰਦਸਤ ਬਣੇ ਨੇ। ਤੇ ਇੱਧਰਲੇ ਬੰਨੇ ਹੁਣ ਆਪਾਂ ਇਨਡੋਰ ਯੂਨਿਟ ਨੂੰ ਇਸ ਸ਼ੀਟ ਦੇ ਉੱਪਰ ਕੱਸ ਕੇ ਤੇ ਬਾਕੀ ਜਿਹੜਾ ਰਹਿੰਦਾ ਕੰਮ ਉਹ ਆਊਟਡੋਰ ਵਾਲੇ ਸਾਈਡ ਤੇ ਆਪਾਂ ਹੋਵਾਂਗੇ। ਤੇ ਟਾਈਮ ਵੀ ਕਾਫੀ ਜ਼ਿਆਦਾ ਹੋ ਚੁੱਕਾ ਤੇ ਫਲੇਅਰ ਨਾਟ ਆਪਾਂ ਜਿਹੜੇ ਇਹਦੇ ਕੱਸ ਲਏ ਆ ਤੇ ਸਫ਼ਰ ਕਾਫੀ ਲੰਬਾ ਹੈਗਾ। ਹੁਣ ਆਪਾਂ ਪਹੁੰਚੇ ਹਾਂ ਆਊਟਡੋਰ ਯੂਨਿਟ ਦੇ ਕੋਲ ਤੇ ਇੱਧਰਲੇ ਬੰਨੇ ਆਪਾਂ ਆਊਟਡੋਰ ਯੂਨਿਟ ਇੱਥੇ ਲਗਾਵਾਂਗੇ। ਪਾਈਪ ਪੂਰੀ ਆ, ਪਰ ਕਈ ਵਾਰੀ ਕੀ ਹੁੰਦਾ, ਜਦੋਂ ਕੰਮ ਵੇਖਦੇ ਆ ਨਾ ਤੇ ਕੰਮ ਵੱਧ ਜਾਂਦਾ, ਹਨੇਰੇ ਦੇ ਵਿੱਚ ਕਵੇਲਾ ਵੀ ਜ਼ਿਆਦਾ ਹੋ ਜਾਂਦਾ। ਹੁਣ ਇੱਕ ਤਾਂ ਸਫ਼ਰ ਦੂਰ ਦਾ ਤੇ ਦੂਜਾ ਨੰਬਰ ਇਹ ਜਿਹੜੀ ਪਾਈਪ ਪਈ ਹੋਈ ਸੀ, ਇਹ ਪਾਈਪ ਇੱਥੋਂ ਪੰਚ ਹੋਈ ਹੋਈ ਆ ਤੇ ਇੱਥੋਂ ਪਾਈਪ ਟੁੱਟ ਚੁੱਕੀ ਹੈਗੀ ਆ। ਸ਼ੁਕਰ ਕਰੋ ਵੀ ਆਪਣੇ ਜਿਹੜੇ ਟਾਈਮ ਰਹਿੰਦਿਆਂ ਨਿਗਾਹ ਪੈ ਗਈ ਆ, ਬਾਈ ਚਾਂਸ ਕੁਝ ਦਿਨਾਂ ਬਾਅਦ ਦੇ ਵਿੱਚ ਹੁੰਦਾ ਤੇ ਬਹੁਤ ਜ਼ਿਆਦਾ ਵੱਡੀ ਦਿੱਕਤ ਆਉਣੀ ਸੀ। ਤੇ ਹੁਣ ਇਹਨੂੰ ਜੁਆਇੰਟ ਲਾਉਣਾ ਵੀ ਬੜਾ ਜ਼ਿਆਦਾ ਔਖਾ, ਕਿਉਂਕਿ ਲੈਂਟਰ ਪਹਿਲਾਂ ਤੋੜਨਾ ਪਊਗਾ ਤੇ ਉਸ ਤੋਂ ਬਾਅਦ ਦੇ ਵਿੱਚ ਇਹਨੂੰ ਜੁਆਇੰਟ ਲੱਗੇਗਾ। ਕੰਮ ਵੱਧ ਗਿਆ ਤੇ ਪੰਗੇ ਕਈ ਨੇ, ਕਿਉਂਕਿ ਇੱਧਰੋਂ ਭਾਰਤ ਪਾਕਿਸਤਾਨ ਦੀ ਲੜਾਈ ਦਾ ਪੂਰਾ ਖਮਿਆਜਾ ਬਣਿਆ ਹੋਇਆ ਤੇ ਦੂਜਾ ਨੰਬਰ ਇਹ ਆ ਕਿ ਰਾਤ ਨੂੰ 9 ਵਜੇ ਤੋਂ ਬਾਅਦ ਦੇ ਵਿੱਚ ਬਲੈਕ ਆਊਟ ਹੋ ਜਾਂਦਾ ਤੇ ਜੇ 9 ਵਜੇ ਲਾਈਟ ਚਲੀ ਗਈ ਤੇ ਆਪਣਾ ਕੰਮ ਰੁਕ ਜਾਣਾ, ਤੇ ਨਾ ਤਾਂ ਇੱਥੇ ਜਨਰੇਟਰ ਦਾ ਪ੍ਰਬੰਧ ਹੈਗਾ। ਤੇ ਦੂਜਾ ਨੰਬਰ ਆ ਜਿਹੜੀ ਹੁਣ ਪਾਈਪ ਏ, ਇਹਦਾ ਵੀ ਪੰਗਾ। ਬਾਕੀ ਘਰੋਂ ਫੋਨ ਵੀ ਆਈ ਰਹਿੰਦੇ ਆ, ਉੱਧਰੋਂ ਪਾਕਿਸਤਾਨ ਵਾਲੇ ਰੋਕਟ ਸੁੱਟਦੇ ਪਏ ਨੇ ਤੇ ਇਸ ਕਰਕੇ ਕਹਿੰਦੇ ਵੀ ਛੇਤੀ ਟਾਈਮ ਨਾਲ ਆ ਜਾਓ। ਤੇ ਮੈਂ ਤਾਂ ਉਹਨਾਂ ਨੂੰ ਕਿਹਾ ਵੀ ਜਿਹੜੇ ਰਾਕਟ ਰੁਕਟ ਡਿੱਗਣੇ ਹੈਗੇ ਆ, ਉਹ ਘਰੇ ਵੀ ਡਿੱਗ ਸਕਦੇ ਆ, ਬਾਹਰ ਸੜਕ ਤੇ ਵੀ ਡਿੱਗ ਸਕਦੇ ਆ। ਇਹ ਤਾਂ ਪਰਮਾਤਮਾ ਦੇ ਹੱਥ ਹੈ, ਇਹਦੇ ਵਿੱਚ ਤਾਂ ਆਪਾਂ ਕੁਛ ਵੀ ਨਹੀਂ ਕਰ ਸਕਦੇ।
ਜੁਆਇੰਟ ਆਪਣਾ ਬਿਲਕੁਲ ਓਕੇ ਲੱਗ ਚੁੱਕਾ ਹੈਗਾ ਤੇ ਇਧਰਲੇ ਬੰਨੇ ਜਿਹੜੀਆਂ ਪਾਈਪਾਂ ਉਹ ਵੀ ਆਪਾਂ ਕੱਸ ਦੇਣੀਆਂ ਹੈਗੀਆਂ। ਬਿਲਕੁਲ ਪੂਰਾ ਪੰਚ ਮਾਰ ਕੇ ਪਾਈਪ ਪੂਰੀ ਸੈਟਿੰਗ ਕਰ ਦਿੱਤੀ ਹੈ ਤੇ ਜਿਹੜੀ ਇੰਸੂਲੇਸ਼ਨ ਉੱਪਰੋਂ ਉਤਰੀ ਹੋਈ ਸੀਗੀ ਤੇ ਉਹਦੇ ਉੱਪਰ ਆਪਾਂ ਇੰਸੂਲੇਸ਼ਨ ਵੀ ਨਵੀਂ ਕਰ ਦਿੱਤੀ ਹੈ ਤੇ ਇਹਨੂੰ ਹੁਣ ਟੇਪ ਲਾ ਕੇ ਤੇ ਚੰਗੀ ਤਰ੍ਹਾਂ ਇਹਦੀ ਸੈਟਿੰਗ ਵੀ ਕਰ ਦਾਂਗੇ। ਸਿਸਟਮ ਨੂੰ ਆਪਾਂ ਵੈਕਿਊਮ ਦੇ ਉੱਪਰ ਲਗਾ ਦਿੱਤਾ। ਵੈਕਿਊਮ ਹੋਣਾ ਆਪਣਾ ਬਹੁਤ ਜ਼ਰੂਰੀ ਸੀ ਕਿਉਂਕਿ ਲਾਈਟ ਜਿਹੜੀ ਜਾਣ ਤੋਂ ਪਹਿਲਾਂ ਪਹਿਲਾਂ ਆਪਾਂ ਵੈਕਿਊਮ ਕਰ ਲੈਂਦੇ ਹਾਂ ਤਾਂ ਜੋ ਇਸ ਕਰਕੇ ਆਪਾਂ ਨੂੰ ਕੋਈ ਦਿੱਕਤ ਨਾ ਆਵੇ।
ਵੈਕਿਊਮ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਗੈਸ ਨੂੰ ਅਨਲੌਕ ਕਰ ਦਿੱਤਾ ਤੇ ਇਧਰਲੇ ਬੰਨੇ ਜਿਹੜੇ ਆਪਾਂ ਜੁਆਇੰਟ ਲਗਾਏ ਸੀਗੇ ਉਹਨੂੰ ਆਪਾਂ ਚੰਗੀ ਤਰ੍ਹਾਂ ਚੈੱਕ ਕਰ ਲੈਂਦੇ ਹਾਂ, ਕਿਉਂਕਿ ਜੇ ਇੱਥੇ ਲੀਕੇਜ ਰਹਿ ਗਈ ਤੇ ਫਿਰ ਬਹੁਤ ਵੱਡੀ ਸਮੱਸਿਆ ਹੋ ਜਾਏਗੀ। ਤੇ ਇੱਧਰਲੇ ਬੰਨੇ ਜਿਹੜੇ ਆਪਾਂ ਹਾਫ ਕੁਆਟਰ ਦੇ ਜਿਹੜੇ ਫਲੇਅਰ ਨਟ ਉਹ ਕੱਸੇ ਸੀ, ਉਹਨਾਂ ਨੂੰ ਆਪਾਂ ਚੈੱਕ ਕਰਦੇ ਪਏ ਹਾਂ। ਕਿਸੇ ਬੰਨੇ ਆਪਾਂ ਨੂੰ ਕੋਈ ਵੀ ਲੀਕੇਜ ਜਿਹੜੀ ਆ ਉਹ ਨਜ਼ਰ ਨਹੀਂ ਆ ਰਹੀ ਗੀ। ਹੁਣ ਵਾਰੀ ਆਉਂਦੀ ਆ ਇਨਡੋਰ ਯੂਨਿਟ ਦੇ ਯੂਨੀਅਨ ਚੈੱਕ ਕਰਨ ਦੀ। ਇਸ ਜਗ੍ਹਾ 'ਤੇ ਵੀ ਕਿਸੇ ਤਰ੍ਹਾਂ ਦੀ ਕੋਈ ਲੀਕੇਜ ਨਹੀਂ ਹੈਗੀ ਤੇ ਹੁਣ ਆਪਾਂ ਜਿਹੜੀ ਉੱਪਰਲੇ ਬੰਨੇ ਇਹਨੂੰ ਚੰਗੀ ਤਰ੍ਹਾਂ ਇੰਸੂਲੇਸ਼ਨ ਕਰਕੇ ਤੇ ਟਾਈ ਲੌਕ ਲਗਾ ਦਿੱਤੇ ਹੈਗੇ ਆ ਤੇ ਜਿਹੜੀ ਵਾਇਰ ਹੈ ਇਨਡੋਰ ਦੀ ਤੇ ਆਊਟਡੋਰ ਦੀ, ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਜੋੜ ਦਿੰਦੇ ਹਾਂ ਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਜਿਹੜੇ ਕਨੈਕਸ਼ਨ ਹੈ ਉਹ ਕਰਕੇ ਤੇ ਓਕੇ ਕਰਦੇ ਆ। ਪਾਣੀ ਪਾ ਕੇ ਵੀ ਆਪਾਂ ਚੈੱਕ ਕਰ ਲਿਆ ਹੈਗਾ, ਕਿਸੇ ਬੰਨੋਂ ਕੋਈ ਵਾਟਰ ਲੀਕੇਜ ਦੀ ਕੋਈ ਸਮੱਸਿਆ ਨਹੀਂ ਗੀ, ਕਿਉਂਕਿ ਪਾਈਪ ਜਿਹੜੀ ਹੈ ਉਹ ਇਹਦੀ ਅੰਡਰਗਰਾਊਂਡ ਹੀ ਆ ਪਾਣੀ ਵਾਲੀ, ਇਸ ਕਰਕੇ ਕੋਈ ਪ੍ਰੋਬਲਮ ਨਾ ਆਵੇ, ਇਹ ਕਰਨਾ ਚੈੱਕ ਜ਼ਰੂਰੀ ਆ।
ਫਿਟਿੰਗ ਵਾਲਾ ਸਾਰਾ ਕੰਮ ਓਕੇ, ਏਸੀ ਜਿਹੜਾ ਆਪਣਾ ਔਨ ਹੋ ਗਿਆ ਤੇ ਇੱਧਰ ਬਾਹਰ ਕਾਫੀ ਜ਼ਿਆਦਾ ਰੌਕਟ ਲਾਂਚਰ ਵੇਖੇ ਗਏ ਆ ਜਿਹੜੇ ਪਾਕਿਸਤਾਨ ਵਾਲੇ ਸੁੱਟੇ ਗਏ ਤੇ ਹੁਣ ਹਨੇਰਾ ਵੀ ਕਾਫੀ ਹੋ ਗਿਆ, ਲਾਈਟ ਰਹਿੰਦੇ ਰਹਿੰਦੇ ਆਪਣਾ ਕੰਮ ਕੰਪਲੀਟ ਹੋ ਚੁੱਕਾ।
ਸਾਰੀ ਫਿਟਿੰਗ ਓਕੇ ਆ, 15 ਫੁੱਟ ਫਿਰ ਲੱਗ ਗਏ। ਪਾਈਪ ਦੀ ਵੀ ਸੈਟਿੰਗ ਇੱਧਰਲੇ ਬੰਨੇ ਬਹੁਤ ਜ਼ਿਆਦਾ ਤੰਗ ਕੀਤਾ ਇਹਨੇ, ਸਾਰੀ ਪਾਈਪ ਓਕੇ ਕਰਕੇ ਰਿਟਰਨ ਵੀ ਪੂਰੀ ਆ ਚੁੱਕੀ ਹੈ। ਕੰਪਰੈਸ਼ਰ ਵਾਲਾ ਮੁੰਡਾ A1 ਕਰਤਾ ਆਪਣੇ ਤੇ ਖੱਡਾ ਮਾਰ ਕੇ ਫਿਰ ਸੈਟਿੰਗ ਆਊਗੀ।
ਇਹ ਆ ਡਾਈਕਨ ਕੰਪਨੀ ਦਾ ਇਨਵਰਟਰ ਏਸੀ ਜਿਹਦੀ ਆਪਾਂ ਫਿਟਿੰਗ ਕਰ ਦਿੱਤੀ ਆ। ਪਿੰਡ ਪੈਂਦਾ ਹੈ ਦਿਆਲ ਰਾਜਪੂਤਾਂ, ਪੱਟੀ ਤੋਂ ਤਕਰੀਬਨ 10 ਕਿਲੋਮੀਟਰ ਦੂਰ ਤੇ ਹੁਣ ਕਾਫੀ ਹਨੇਰਾ ਹੋ ਚੁੱਕਾ ਤੇ ਚੱਲਦੇ ਆਪਾਂ ਆਪਣੇ ਪਿੰਡ ਵੱਲ। ਜੇਕਰ ਵੀਡੀਓ ਪਸੰਦ ਆਈ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਧੰਨਵਾਦ।